ਕੁਝ ਬੰਦੇ ਜਿਹੜੇ ਆ, ਜਿਹੜੇ ਇਹ ਡੇਰੇ ਨਾਲ ਰਿਲੇਟਡ ਚਿਲਮ ਚੇਲੇ ਆ ਨਾ ਜਿਹੜੇ ਉਹ, ਤੇ ਕੁਝ ਸਿੰਗਰਾਂ ਦੇ IT cell ਇਹਨੂੰ ਹੋਰ ਜ਼ਿਆਦਾ ਨੈਗੇਟਿਵ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੁਹਾਡੇ ਨਾਲ ਮੈਂ ਨਜਿੱਠੂੰਗਾ। ਅਜੇ ਸਾਡੀ ਇਹ ਪ੍ਰੋਬਲਮ ਬਹੁਤ ਵੱਡੀ ਹੈ ਤੇ ਇਹਦੇ ਨਾਲ ਥੋੜਾ ਜਿਹਾ ਤੁਹਾਡੀਆਂ ਗੋਡੀਆਂ ਲਵਾਵਾਂਗੇ। ਤੁਹਾਡੀਆਂ ਪਹਿਲਾਂ ਵੀ ਗੋਡੀਆਂ ਲਵਾਈਆਂ, ਹੁਣ ਵੀ ਲਵਾਵਾਂਗੇ, ਪਰ ਇਹ ਪ੍ਰੋਬਲਮਸ ਦੇ ਨਾਲ ਸਾਨੂੰ ਇੱਕ ਇੱਕ ਬੰਦੇ ਕੋਲ ਬਿਨਾਂ ਜਾਤ ਪਾਤ, ਬਿਨਾਂ ਮਜ਼ਹਬਾਂ ਦੇ, ਬਿਨਾਂ ਧਰਮਾਂ ਦੇ, ਬਿਨਾਂ ਛੋਟੇ ਵੱਡੇ ਦੇ, ਬਿਨਾਂ ਅਮੀਰੀ ਗਰੀਬੀ ਦੇ ਸਾਨੂੰ ਹਰ ਬੰਦੇ ਕੋਲ ਪਹੁੰਚ ਪਹੁੰਚ ਲੈਣ ਦਿਓ। ਮੈਂ ਹਰ ਬੰਦੇ ਨੂੰ ਅਪਰੋਚ ਕਰ ਰਿਹਾ। ਮਨਕੀਰਤ ਤੇ ਚਲੋ ਇੱਕ ਸਾਡਾ ਮੁੰਡਾ ਆ, ਹਰ ਬੰਦੇ ਨੂੰ ਮੈਂ ਤਾਂ ਜ਼ਿੰਦਗੀ 'ਚ ਜਿਨ੍ਹਾਂ ਬੰਦਿਆਂ ਨੂੰ ਲਾਈਕ ਵੀ ਨਹੀਂ ਕਰਦਾ, ਮੈਂ ਉਹਨਾਂ ਨੂੰ ਵੀ ਇਸ ਪ੍ਰੋਬਲਮ ਦੇ ਵਿੱਚ ਕੋਸ਼ਿਸ਼ ਕਰ ਰਿਹਾ ਕਿ ਉਹਨਾਂ ਨੂੰ ਵੀ ਫੋਨ ਕਰਕੇ ਕਹਾਂ ਕਿ ਜੋ ਤੁਸੀਂ ਸਾਡਾ ਹੱਲ ਕਰ ਸਕਦੇ ਹੋ, ਜੋ ਵੀ ਤੁਸੀਂ ਸਾਡੀ ਸਹਾਇਤਾ ਕਰ ਸਕਦੇ ਹੋ, ਤੁਸੀਂ ਕਰੋ, ਕਿਉਂਕਿ ਗੁਰਬਾਣੀ ਕਹਿੰਦੀ ਹੈ ਕਿ ਜਿਤ ਦੁਆਰੇ ਉਬਰੇ ਤੇਤੇ ਲੇਹੁ ਉਬਾਰ। ਸੋ ਕੋਸ਼ਿਸ਼ ਕਰੋ ਕਿ ਇਹ ਮੈਸ ਨਾ ਕ੍ਰੀਏਟ ਕਰੋ। Thank you so much. ਸਤਿ ਸ਼੍ਰੀ ਅਕਾਲ।